से मेरी जनानी ने बताया कि मतलब मैं रात में एक दो बजे के तक तकरीबन मैं सो गई थी स्टेशन के बाहर, तभी मेरा बच्चा चोरी हो गया।
ਅੱਛਾ,
मुझे सुबह पाँच बजे पता लगा।
ਉਹ 'ਚ ਕਾਫੀ ਕੋਸ਼ਿਸ਼ ਤੋਂ ਬਾਅਦ ਫਿਰ ਪਤਾ ਲੱਗਾ ਕਿ ਇੱਕ ਵਾਕਿਆ ਲੇਡੀ ਲੈ ਕੇ ਬੱਚਾ ਜਾ ਰਹੀ, ਆਪਣੀ ਸੁੱਤਾ ਪਿਆ ਬੱਚਾ, ਰਾਤ ਸਵਾ ਦੋ ਦੇ ਕਰੀਬ।
ਲੇਡੀ ਸੀਗੀ?
ਹਾਂ, ਸਵਾ ਦੋ ਕਰੀਬ ਨਿਕਲੀ ਹੈ, ਨਾਲ ਉਹ ਬੰਦਾ ਪਿੱਛੇ ਪਿੱਛੇ ਜਾ ਰਿਹਾ ਬੈਗ ਲੈ ਕੇ। ਸਾਰੇ ਆਪਣੇ ਪੰਜਾਹ ਬਵੰਜਾ ਕੈਮਰੇ ਇੱਥੇ ਲੱਗੇ ਆ, ਉਹ ਦੇਖੇ। ਉਸ ਤੋਂ ਬਾਅਦ ਆਪਾਂ ਸਾਈਕਲ ਸਟੈਂਡ ਦਾ ਕੈਮਰਾ ਦੇਖਿਆ, ਬਾਹਰ ਸਾਡੇ ਟਿਕਟ ਖਿੜਕੀ ਆਪਣੇ ਪ੍ਰਾਈਵੇਟ ਵਾਲਾ ਉਹਦਾ ਦੇਖਿਆ, ਫਿਰ ਹੋਟਲਾਂ ਦੇ ਉਹ ਅੱਗੇ ਪ- ਪੈਟਰੋਲ ਪੰਪ ਆ, ਇੱਕ ਮੰਦਰ ਆ ਬਾਹਰ, ਉੱਥੋਂ ਥੋੜ੍ਹੀ ਥੋੜ੍ਹੀ ਲੀਡ ਮਿਲੀ ਕਿ ਬਾਹਰ ਨਿਕਲੇ ਆ।
ਹੂੰ
ਫਿਰ ਚਿਹਰਾ ਨਜ਼ਰ ਆ ਰਿਹਾ ਵਾ ਕਿ ਜੇ ਕੋਈ ਉਹਨਾਂ ਨੂੰ ਜਾਣਦਾ ਪਛਾਣਦਾ ਹੋਵੇਗਾ, ਕੋਈ ਹੋ ਸਕਦਾ ਪੁਲਿਸ ਨੂੰ ਸਾਨੂੰ ਇਤਲਾਹ ਦੇ ਸਕਦਾ, ਕੋਈ ਕੋਈ ਜ਼ਿੰਮੇਵਾਰੀ ਸ਼ਹਿਰੀ ਹੋਏਗਾ।
ਹੂੰ ਹੂੰ
ਉਹ ਚਿਹਰਾ ਕਾਫੀ ਨਜ਼ਰ ਆ ਰਿਹਾ, ਜੋ ਜਾਣ ਦੇ ਟਾਈਮ ਹੀ ਉਹਨੇ ਕੋਈ ਘੂੰਘਟ ਥੋੜ੍ਹਾ ਵੱਡਾ ਜਿਹਾ ਕੀਤਾ, ਪਰ ਚਿਹਰਾ ਨਜ਼ਰ ਆ ਰਿਹਾ ਵਾ। ਪੰਜਾਬ ਪੰਜਾਬੀ ਸੂਟ ਪਾਇਆ ਉਹਨੇ ਬਲੈਕ ਕਲਰ ਦਾ, ਕਿ ਕਾਫੀ ਕੋਈ ਠੀਕ ਡੀਲ ਡੋਲ ਦੀ ਲੱਗਦੀ, ਪੰਜ ਫੁੱਟ ਕੋਈ ਚਾਰ ਪੰਜ ਇੰਚ ਹਾਈਟ ਹੋਏਗੀ ਤੇ ਇੰਨੇ ਕੁ ਪੰਜ ਸਾਢੇ ਪੰਜ ਫੁੱਟ ਦਾ ਜਿਹੜਾ ਲੜਕਾ ਵਾ, ਮੇਰੇ ਖਿਆਲ ਤੀਹ ਪੈਂਤੀ ਸਾਲ ਦੇ ਕਰੀਬ ਦੋਨੇ ਲੱਗਦੇ ਆ।
ਦੇਖਣ ਨੂੰ ਕਿੱਦਾਂ? ਅੱਛਾ ਅੱਛਾ। ਹੂੰ ਬੀਤੀ ਰਾਤ ਜਿਹੜੀ ਇੱਕ ਸਾਲ ਦੇ ਬੱਚੇ ਨੂੰ ਇੱਕ ਮਹਿਲਾ ਦੇ ਵੱਲੋਂ ਅਗਵਾ ਕੀਤਾ ਗਿਆ, ਮੇਰੇ ਨਾਲ ਉਸਦੇ ਪਿਤਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਅ, ਕੀ ਨਾਮ ਹੈ ਤੁਹਾਡਾ?
आशीष कुमार।
ਆਸ਼ੀਸ਼, ਕਿਸ ਤਰ੍ਹਾਂ ਬੱਚਾ ਗਾਇਬ ਹੋ ਗਿਆ ਤੇ ਅ, ਅ, ਪਤਾ ਨਹੀਂ ਲੱਗਿਆ ਉਹਨਾਂ ਦੀ ਮਾਤਾ ਜੀ ਨੂੰ?
जैसे मेरी जनानी ने बताया कि मतलब मैं रात में एक दो बजे के तक तकरीबन मैं सो गई थी स्टेशन के बाहर, तभी मेरा बच्चा चोरी हो गया।
ਅੱਛਾ
मुझे सुबह पाँच बजे पता लगा कि मेरा बच्चा चोरी हो चुका है।
ਅੱਛਾ।
तभी हमने फिर प्रशासन की मदद लेना चालू किया।
ਹੂੰ
इसी कारण
ਤੇ ਕੁਝ ਪਤਾ ਲੱਗਿਆ ਬੱਚਾ ਕਿੱਥੇ ਗਿਆ ਕਿੱਥੇ ਨਹੀਂ?
सर फोटो सीसीटीवी फोटोएं खंगाली जा रही हैं, बाकी वीडियो देखो क्या होता कैसे हो।
ਹੂੰ ਅੱਛਾ, ਤੁਹਾਡੀ ਅ, ਤੁਹਾਡੀ ਵਾਈਫ ਕਿੱਥੋਂ ਆ ਰਹੀ ਸੀ? ਤੁਸੀਂ ਵੀ ਗਏ ਸੀਗੇ ਨਾਲ?
नहीं नहीं सर, मैं एक्चुअली फैक्ट मेरी हौजरी लाइन में नाइट लगी हुई थी, तो मैं नाइट शिफ्ट में था।
ਅੱਛਾ
तो मैं नाइट करके मका मका के रात ग्यारह बजे इनका मेरी जनानी का फ़ोन आया कि आप आ जाओ स्टेशन, मैं आ गई हूँ।
ਅੱਛਾ। ਹੂੰ
तो मका मका आज की रात मैं नाइट लगाया हुआ हूँ, आप ऐसा करो स्टेशन पे वेटिंग रूम में इंतज़ार कर लो, मैं सुबह नौ बजे आके गेट खुलेगा तो फिर नौ बजे आके मैं आपको ले लूँगा।
ਹੂੰ ਹੂੰ
उसके बाद फिर जब सात बजे मैंने इनको कॉल किया तब ये इन्होंने बताया कि बच्चा चोरी हो चुका है।
ਹੂੰ
तो फिर मैंने अपने बाऊ को फ़ोन किया, बाऊ फिर आए हैं, फिर गेट खुला है, गेट खोल के फिर आए हैं, फिर सुबह अपना बच्चा चोरी होने की फिर खबर लिखाई गई है।
ਹੂੰ ਅੱਛਾ, ਤੁਹਾਡੀ ਵਾਈਫ ਨੂੰ ਪਤਾ ਨਹੀਂ ਲੱਗਿਆ ਕਿ ਬੱਚਾ ਕਿੱਦਾਂ ਅ, ਚੱਕ ਲਿਆ ਗਿਆ?
जी। अब मालूम नहीं जी, वो बतात रही कि मुझे नहीं पता था कि चोरी हो गया है कैसे गया।
ਅੱਛਾ।
सुबह पाँच बजे इन्होंने बताया कि पाँच बजे मुझे पता लगा है।
ਮੇਰੇ ਨਾਲ ਐਸਐਚਓ ਜੀਆਰਪੀ ਪਲਵਿੰਦਰ ਜੀ ਜੁੜ ਚੁੱਕੇ ਨੇ। ਹੁਣ ਤੱਕ ਕੀ ਕੁਝ ਜਾਣਕਾਰੀ ਹੈ, ਕੀ ਕੁਝ ਤਫਤੀਸ਼ ਕੀਤੀ ਹੈ, ਇਨਵੈਸਟੀਗੇਸ਼ਨ ਕੀਤੀ ਹੈ, ਸਾਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਸਰ ਸਤਿ ਸ਼੍ਰੀ ਅਕਾਲ। ਇਹ ਕੀ ਕੁਝ ਜਾਣਕਾਰੀ ਆਈ ਹੈ ਤੇ ਇਹ ਲੇਡੀ ਕਿੱਥੋਂ ਆ ਰਹੀ ਸੀ ਤੇ ਕਿੱਥੋਂ ਜਾਣਾ ਸੀ ਇਹਨੇ, ਤੇ ਕਿੰਨੇ ਕੁ ਮੈਂਬਰ ਸੀ ਜਿਹੜੀ ਕਿ ਟ੍ਰੇਨ 'ਚੋਂ ਉਤਰੇ ਸੀਗੇ, ਤੇ ਕਿਸ ਨੂੰ ਅਗਵਾ ਕਰ ਲਿੱਤਾ, ਕੀ ਉਮਰ ਸੀ ਬੱਚੇ ਦੀ?
ਸਰ, ਇਹ ਲਾਲਤੀ ਦੇਵੀ ਨਾਂ ਦੀ ਔਰਤ ਸੀ, ਪੱਚੀ ਕੁ ਸਾਲ ਦੀ, ਇਹ ਫਤਿਹਪੁਰ ਯੂਪੀ ਤੋਂ ਕਹਿੰਦੀ ਮੈਂ ਟ੍ਰੇਨ 'ਤੇ ਸਵਾਰ ਹੋਈ ਸੀ ਕਿਸੇ, ਪਹਿਲਾਂ ਉਹ ਗਾਜ਼ੀਆਬਾਦ ਤੱਕ ਆਈ ਆ। ਦੋ ਬੱਚੇ ਸੀ ਇਹਦੇ ਆਪਣੇ, ਦੋ ਮੁੰਡੇ ਸੀ, ਇੱਕ ਰਾਜ ਇੱਕ ਸਾਲ ਦਾ, ਇੱਕ ਚਾਰ ਸਾਲ ਦਾ ਬੱਚਾ ਇਹਦਾ ਜੀ। ਉਹ ਦੋਨਾਂ ਬੱਚਿਆਂ ਨੂੰ ਲੈ ਕੇ ਕਹਿੰਦੀ ਆਪਣੇ ਮੇਰਾ ਘਰ ਵਾਲਾ ਇੱਥੇ ਸ ਕਰਦਾ ਨੌਕਰੀ ਕਰਦਾ ਲੁਧਿਆਣੇ ਫੈਕਟਰੀ ਵਿੱਚ, ਉਹਦੇ ਕੋਲ ਆ ਰਹੀ ਸੀ। ਇਹ ਪਹਿਲਾਂ ਗਾਜ਼ੀਆਬਾਦ ਆਈ, ਗਾਜ਼ੀਆਬਾਦ ਤੋਂ ਕਹਿੰਦੀ ਮੈਂ ਟ੍ਰੇਨ ਫੜੀ, ਫਿਰ ਸ਼ਾਮ ਦੇ ਟਾਈਮ ਫਿਰ ਇੱਥੇ ਲੁਧਿਆਣੇ, ਕਹਿੰਦੀ ਲੁਧਿਆਣੇ ਮੈਂ ਉਤਰਿਆ ਨਹੀਂ ਗਿਆ, ਮੈਂ ਜਲੰਧਰ ਚਲੀ ਗਈ। ਜਲੰਧਰੋਂ ਮੈਂ ਵਾਪਸ ਕਹਿੰਦੀ ਰਾਤ ਗਿਆਰਾਂ ਵਜੇ ਕਰੀਬ ਸਟੇਸ਼ਨ ਰੇਲਵੇ ਸਟੇਸ਼ਨ ਲੁਧਿਆਣੇ ਆਈ ਹਾਂ। ਅਤੇ ਇੱਥੋਂ ਆ ਕੇ ਕਹਿੰਦੀ ਫਿਰ ਮੈਂ ਬੁਕਿੰਗ ਖਿੜਕੀ ਦੇ ਬਾਹਰ ਉੱਥੇ ਕਹਿੰਦੀ ਮੈਂ ਬੈਠ ਗਈ ਆਪਣੇ ਬੱਚਿਆਂ ਨੂੰ ਲੈ ਕੇ। ਉੱਥੇ ਕਾਫੀ ਲੋਕ ਕਹਿੰਦੇ ਬੈਠੇ ਹੋਏ ਸੀ, ਟਿਕਟਾਂ ਲੈਣ ਵਾਲੇ, ਕਾਫੀ ਰਸ਼ ਸੀ ਬਹੁਤ ਜ਼ਿਆਦਾ। ਅਤੇ ਫਿਰ ਕਹਿੰਦੀ ਮੈਂ ਲਾਗੇ ਕਹਿੰਦੀ ਮੇਰੇ ਕਪਲ ਬੈਠਾ ਸੀ, ਇੱਕ ਹੋਰ ਜੋੜਾ ਬੈਠਾ ਸੀ, ਕੋਈ ਤੀਹ ਤੀਹ ਪੈਂਤੀ ਪੈਂਤੀ ਸਾਲ ਦੀ ਔਰਤ ਅਤੇ ਮਰਦ, ਲਾਗੇ ਉਹਨਾਂ ਦਾ ਸਮਾਨ ਸਮੂਨ ਬੈਗ ਬੂਗ ਵਗੈਰਾ ਹੈਗਾ ਸੀ। ਕਹਿੰਦੀ ਬਾਰਾਂ ਕੁ ਵਜੇ ਮੇਰੇ ਚਾਰ ਸਾਲ ਵਾਲੇ ਬੱਚੇ ਨੂੰ ਲੈਟਰਨ ਆਈ ਆ, ਮੈਂ ਉਹਨੂੰ ਉਹਨਾਂ ਨੂੰ ਬੱਚਾ ਆਂਦੇ ਚਲੋ ਕੋਈ ਨਾ ਆਪਾਂ ਫੜ ਲੈਂਦੇ ਹਾਂ, ਬੱਚੇ ਮੇਰੇ ਨਾਲ ਖੇਡ ਰਹੇ ਸੀ ਅਤੇ ਬੱਚਾ ਉਹਨਾਂ ਕੋਲ ਜਾ ਰਿਹਾ ਸੀ, ਚਲੋ ਛੋਟਾ ਰਿੜਦਾ ਵਾ। ਕਹਿੰਦੀ ਬੱਚਾ ਉਹਨਾਂ ਨੂੰ ਫੜਾ ਕੇ ਅਤੇ ਮੈਂ ਲੈਟਰਿਨ ਕਰਾਉਣ ਗਈ ਹਾਂ, ਵੀਹ ਕੁ ਮਿੰਟ ਬਾਅਦ ਆਈ ਹਾਂ, ਚਲੋ ਬੱਚਾ ਉਹਨਾਂ ਦੇ ਕੋਲ ਸੀ, ਉਹਨਾਂ ਮੈਨੂੰ ਫੜਾਤਾ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਇੱਥੇ ਪੁਲਿਸ ਵਾਲੇ ਵੀ ਆਏ ਸੀ ਪਹਿਲੋਂ, ਕਹਿੰਦੇ ਆਪਣੇ ਸਮਾਨ ਸਾਂਭੋ ਅਤੇ ਆਪਣਾ ਬੱਚਿਆਂ ਦਾ ਖਿਆਲ ਰੱਖੋ ਇੱਦਾਂ। ਕਹਿੰਦਾ ਆਪਾਂ ਸਾਈਡ 'ਤੇ ਬੈਠ ਜਾਂਦੇ ਹਾਂ। ਉਹਦੀ ਵੀ ਲੈ ਕੇ ਥੋੜ੍ਹੇ ਮੁਸਾਫਰਖਾਨੇ ਸਾਈਡ 'ਤੇ ਉੱਥੇ ਜਾ ਕੇ ਉਹਨਾਂ ਦੀ ਵਿਛਾ ਲਈ ਚਟਾਈ। ਕਹਿੰਦੀ ਮੈਨੂੰ ਨੀਂਦ ਆਈ ਸੀ, ਮੇਰੇ ਬੱਚੇ ਸੋ ਗਏ, ਮੈਂ ਇੱਕ ਵਜੇ ਦੇ ਕਰੀਬ ਸੌਂ ਗਈ ਹਾਂ ਰਾਤ ਨੂੰ।
ਹੂੰ
ਉਹ ਵੀ ਲਾਗੇ ਬੈਠੇ ਸੀ, ਹੋਰ ਵੀ ਬਹੁਤ ਲੋਕ ਸੀ, ਆਵਾਜਾਈ ਕਾਫੀ ਸਟੇਸ਼ਨ 'ਤੇ।
ਹੂੰ ਹੂੰ
ਤੁਹਾਨੂੰ ਪਤਾ ਵੱਡਾ ਸਟੇਸ਼ਨ ਆ, ਸੌ ਤੋਂ ਵੱਧ ਗੱਡੀ ਇੱਕ ਪਾਸੇ ਜਾਂਦੀ ਆਉਂਦੀ ਆ, ਪ੍ਰਵਾਸੀ ਮਜ਼ਦੂਰ ਬਹੁਤ ਆਉਂਦੇ ਜਾਂਦੇ ਆ। ਅਤੇ ਅਵੇਅਰ ਆਪਾਂ ਲਗਾਤਾਰ ਕਰਦੇ ਰਹਿੰਦੇ ਹਾਂ, ਉੱਦਣ ਵੀ ਕਰ ਰਹੇ, ਅਨਾਉਂਸਮੈਂਟਾਂ ਵੀ ਹੁੰਦੀਆਂ।
ਹੂੰ
ਅਤੇ ਪਰ ਉਹ ਕਹਿੰਦੀ ਮੈਂ ਥੱਕੀ, ਮੈਂ ਸੌ ਗਈ ਹਾਂ। ਉਹ ਸਵੇਰੇ ਛੇ ਸੱਤ ਵਜੇ ਕਹਿੰਦੀ ਮੇਰੀ ਜਾਗ ਖੁੱਲ੍ਹੀ ਆ, ਮੈਂ ਦੇਖਿਆ ਮੇਰਾ ਛੋਟਾ ਇੱਕ ਸਾਲ ਦਾ ਬੱਚਾ ਰਾਜ ਕਹਿੰਦੀ ਹੈ ਨਹੀਂ ਸੀ, ਅਤੇ ਉਹ ਜਿਹੜਾ ਦੂਸਰਾ ਜੋੜਾ ਸੀ ਕਹਿੰਦੀ ਉਹ ਵੀ ਨਹੀਂ ਸੀ ਹੈਗਾ।
ਹੂੰ
ਫਿਰ ਇਹਨੇ ਆਪਣੇ ਘਰ ਵਾਲੇ ਨੂੰ ਬੁਲਾਇਆ, ਅੱਠ ਕੁ ਵਜੇ ਉਹ ਆਇਆ, ਫਿਰ ਸਾਡੇ ਕੋਲ ਆਏ ਆ। ਉਸ ਤੋਂ ਬਾਅਦ ਲੈ ਕੇ ਆਪਾਂ ਸਾਰੀ ਗੱਲਬਾਤ ਪੁੱਛੀ ਆ, ਦੇਖਿਆ ਕਿੱਥੇ ਸੁੱਤੇ ਸੀ, ਕਿੱਥੇ ਬੈਠੇ ਸੀ। ਉਹ ਜਾ ਕੇ ਫੁਟੇਜ ਵਗੈਰਾ ਚੈੱਕ ਕੀਤੀ ਕੈਮਰਿਆਂ ਦੀ। ਉਹ 'ਚ ਕਾਫੀ ਕੋਸ਼ਿਸ਼ ਤੋਂ ਬਾਅਦ ਫਿਰ ਪਤਾ ਲੱਗਾ ਕਿ ਇੱਕ ਵਾਕਿਆ ਲੇਡੀਜ਼ ਲੈ ਕੇ ਬੱਚਾ ਜਾ ਰਹੀ ਆਪਣੇ, ਸੁੱਤਾ ਪਿਆ ਬੱਚਾ, ਰਾਤ ਸਵਾ ਦੋ ਦੇ ਕਰੀਬ।
ਇਹ ਲੇਡੀ ਸੀਗੀ ਜੀ?
ਹਾਂ, ਸਵਾ ਦੋ ਕਰੀਬ ਨਿਕਲੀ ਆ, ਨਾਲ ਉਹ ਬੰਦਾ ਪਿੱਛੇ ਪਿੱਛੇ ਜਾ ਰਿਹਾ ਬੈਗ ਲੈ ਕੇ। ਜਦੋਂ ਇਹਨਾਂ ਨੂੰ ਫੋਟੋ ਦਿਖਾਈ ਸਾਰੀ ਫੁਟੇਜ, ਕਹਿੰਦੀ ਉਹੀ ਆ ਜੀ ਜਿਹੜੇ ਸਾਡੇ ਲਾਗੇ ਰਾਤ ਲਾਗੇ ਬੈਠ ਸੁੱਤੇ ਸੀ ਅਤੇ ਪਹਿਲਾਂ ਮੇਰਾ ਬੱਚਾ ਵੀ ਖਿਡਾਉਂਦੇ ਸੀ। ਅਤੇ ਉਹਨਾਂ ਸ਼ੱਕ ਕਰਦੀ ਸੀ ਉਹ। ਬਾਕੀ ਸਟੇਸ਼ਨ ਤੋਂ ਬਾਹਰ ਨਿਕਲੇ ਮੇਨ ਗੇਟ ਤੋਂ, ਉਦੋਂ ਰਾਈਟ ਸਾਈਡ ਨੂੰ ਟਰਨ ਕੀਤਾ ਉਹਨਾਂ ਨੇ ਅਤੇ ਖੜ੍ਹੇ ਰਹੇ ਪਹਿਲੋਂ। ਹੁਣ ਉਸ ਤੋਂ ਬਾਅਦ ਉਹਨੂੰ ਫੁਟੇਜ ਨਹੀਂ ਕਵਰ ਕਰੀ, ਟੀਮਾਂ ਲੱਗੀਆਂ, ਮੈਂ ਵੀ ਲੱਗੀਆਂ, ਦੋ ਸਾਡੇ ਸਬ ਇੰਸਪੈਕਟਰ ਨੇ ਟੀਮਾਂ ਅਲੱਗ ਅਲੱਗ ਬਣਾਈਆਂ, ਤਿੰਨ ਟੀਮਾਂ ਬਣੀਆਂ।
ਇਹ ਜਦੋਂ ਲੇਡੀਜ਼ ਬੱਚਾ ਲੈ ਕੇ ਜਾ ਰਹੀ ਸੀਗੀ, ਇਹ ਕਿੰਨੇ ਵਜੇ ਦਾ ਸੀਸੀਟੀਵੀ 'ਚ ਫੁਟੇਜ ਸਾਹਮਣੇ ਆਈ?
ਇਹ ਰਾਤ ਸਵਾ ਦੋ ਸਵਾ ਦੋ ਵਜੇ ਦੇ ਕਰੀਬ।
ਸਵਾ ਦੋ ਵਜੇ। ਇਹ ਤੇ ਇਹ ਜਿਹੜੀ ਮਹਿਲਾ ਇੱਥੇ ਲੁਧਿਆਣੇ ਉਤਰੀ ਸੀਗੀ ਟ੍ਰੇਨ ਤੋਂ, ਫਤਿਹਪੁਰ ਵਾਲੀ ਟ੍ਰੇਨ ਤੋਂ, ਤੇ ਇਹ ਇਹ ਕਦੋਂ ਉਤਰੀ ਸੀਗੀ?
ਹਾਂ, ਇਹ ਰਾਤੀ ਕਹਿੰਦੀ ਮੈਂ ਚਲੀ ਗਈ ਜਲੰਧਰ ਪਹਿਲੋਂ, ਮੇਰੇ ਕੋਲ ਉਤਰਿਆ ਨਹੀਂ ਗਿਆ ਅਤੇ ਪਤਾ ਨਹੀਂ ਲੱਗਾ ਮੈਨੂੰ।
ਅੱਛਾ।
ਅਤੇ ਉੱਥੋਂ ਕਹਿੰਦੀ ਮੈਂ ਫਿਰ ਹੋਰ ਟ੍ਰੇਨ ਮਿਲੀ ਮੈਨੂੰ, ਉਹ ਮੇਰੇ ਖਿਆਲ ਟਾਟਾ ਮੋਰੀ ਟ੍ਰੇਨ ਆ, ਉਹ 'ਚ ਕਹਿੰਦੀ ਮੈਂ ਗਿਆਰਾਂ ਵਜੇ ਦੇ ਕਰੀਬ ਪਹੁੰਚੀ ਇੱਥੇ।
ਹੂੰ
ਉਸ ਟਾਈਮ ਉਹ, ਹਾਂ ਨਹੀਂ ਨਹੀਂ ਉਹ ਟ੍ਰੇਨ ਸੀ ਦੂਸਰੀ ਟਾਟਾ ਮੋਰੀ।
ਅੱਛਾ, ਲੋਕਲ ਟ੍ਰੇਨਾਂ 'ਚ? ਅੱਛਾ।
ਅਤੇ ਟਿਕਟ ਵਗੈਰਾ ਵੀ ਕਹਿੰਦੀ ਮੈਂ ਲੈ ਲੈ ਨਹੀਂ ਸਕੀ ਕਿ ਮੇਰੇ ਕੋਲ ਪੈਸੇ ਪੂਸੇ, ਆਪਣੇ ਘਰ ਵਾਲੇ ਨੂੰ ਮਿਲਣ ਆਈ ਆ।
ਹੂੰ ਹੂੰ
ਉਹਨਾਂ ਪਿੱਛੇ ਵੀ ਅਤੇ ਹੁਣ ਘਰ ਦੇ ਵੀ ਉਹਦੇ ਪਿੱਛੋਂ ਹੀ ਆਏ, ਦੱਸਿਆ ਸਾਰਿਆਂ ਨੇ। ਹੁਣ ਦੇਖ ਰਹੇ ਹਾਂ ਜੀ, ਫੁਟੇਜ ਮਿਲੀ, ਲੀਡ ਮਿਲਣ ਦੀ ਆਸ ਆ।
ਹੂੰ
ਬਾਕੀ ਤੁਸੀਂ ਅਪੀਲ ਆ ਤੁਹਾਨੂੰ ਵੀ ਆਪਣੇ ਚੈਨਲਾਂ ਦੇ ਮਾਧਿਅਮ ਰਾਹੀਂ ਕਰੋ। ਅਸੀਂ ਲਗਾਤਾਰ ਅਵੇਅਰ ਕਰਦੇ ਰਹਿੰਦੇ ਹਾਂ, ਪਰ ਫਿਰ ਵੀ ਇਹ ਘਟਨਾ ਕਾਫੀ ਸਮ ਲੈ ਰਹੇ ਸਰ, ਸਾਰਿਆਂ ਨੇ ਕੀਤਾ
ਲੋਕਲ ਪੁਲਿਸ ਦਾ ਸਰ ਸਹਾਰਾ ਲਿੱਤਾ ਜਾ ਰਿਹਾ ਅ, ਤੇ ਤੇ ਜੇ ਕਿਹੜੇ ਕਿਹੜੇ ਸੀਸੀਟੀਵੀ ਹੁਣ ਤੱਕ ਖੰਗਾਲੇ ਗਏ ਨੇ, ਕੀ ਕੀ ਆ ਗਿਆ?
ਸਰ। ਸੀ ਸੀ ਟੀ ਵੀ ਆਪਣਾ ਪਹਿਲੋਂ ਰੇਲ ਦੇ ਦੇਖੀ ਆਪਾਂ, ਸਾਰੇ ਆਪਣੇ ਪੰਜਾਹ ਬਵੰਜਾ ਕੈਮਰੇ ਇੱਥੇ ਲੱਗੇ ਆ, ਉਹ ਦੇਖੇ।
ਹੂੰ
ਉਸ ਤੋਂ ਬਾਅਦ ਆਪਾਂ ਸਾਈਕਲ ਸਟੈਂਡ ਦਾ ਕੈਮਰਾ ਦੇਖਿਆ, ਬਾਹਰ ਸਾਡੇ ਟਿਕਟ ਖਿੜਕੀ ਆਪਣੇ ਪ੍ਰਾਈਵੇਟ ਵਾਲਾ ਉਹਦਾ ਦੇਖਿਆ, ਫਿਰ ਹੋਟਲਾਂ ਦੇ ਉਹ ਅੱਗੇ ਪ- ਪੈਟਰੋਲ ਪੰਪ ਆ, ਇੱਕ ਮੰਦਰ ਆ ਬਾਹਰ, ਉੱਥੋਂ ਥੋੜ੍ਹੀ ਜਿਹੀ ਲੀਡ ਮਿਲੀ ਕਿ ਬਾਹਰ ਨਿਕਲੇ ਆ।
ਹੂੰ
ਹੁਣ ਟੀਮਾਂ ਲੱਗੀਆਂ, ਸਿਟੀ ਸੇਫ ਵਾਲੇ ਕੈਮਰੇ ਉਹ ਵੀ ਚੈੱਕ ਕਰ ਰਹੇ ਆ ਜੀ।
ਅੱਛਾ, ਉਹ ਜਿਹੜੀ ਲੇਡੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਜਿਹੜੀ ਲੇਡੀ ਬੱਚੇ ਨੂੰ ਅਗਵਾ ਕਰਕੇ ਲੈ ਗਈ ਹੈ, ਇਹ ਇਹ ਕੋਈ ਉਹਨੇ ਕੋਈ ਮਾਸ ਅਮ, ਅਮ, ਚਿਹਰਾ ਉਹਦਾ ਕੋਈ ਪਛਾਣ ਚ ਆਇਆ ਕੁਛ ਜਾਂ ਕੁਛ, ਜਾਂ ਉਹਨੇ ਚਿਹਰਾ ਢੱਕਿਆ ਸੀ?
ਨਹੀਂ, ਚਿਹਰਾ
ਬੱਚੇ ਦਾ ਕਿਸ ਤਰ੍ਹਾਂ ਦੇ ਬੱਚੇ ਨੂੰ ਕਿਸ ਤਰ੍ਹਾਂ ਉਹ ਲੈ ਕੇ ਗਈ, ਸੁਆ ਕੇ ਲੈ ਗਈ ਸੀਗੀ ਜਾਂ ਜਾਗ ਰਿਹਾ ਸੀ ਬੱਚਾ ਜਾਂ ਹੱਥ ਫੜ ਕੇ ਲੈ ਗਈ?
ਨਹੀਂ, ਉਹਦਾ ਚਿਹਰਾ ਤਾਂ ਨਹੀਂ, ਉਹ ਚਿਹਰਾ ਉਹਦਾ ਪੂਰਾ ਨਜ਼ਰ ਆ ਰਿਹਾ ਵਾ, ਕਾਫੀ ਚਲੋ ਦੂਰ ਤੋਂ ਆ।
ਹੂੰ ਹੂੰ
ਹੁਣ ਜਦੋਂ ਕਿਤੇ ਉਹ ਟ੍ਰੇਨ ਸਟੇਸ਼ਨ ਦੇ ਅੰਦਰ ਐਂਟਰ ਹੋਈ ਆ ਸਵਾ ਗਿਆਰਾਂ ਵਜੇ, ਪਹਿਲੋਂ ਆਈ ਸੀ, ਬੈਠੇ, ਫਿਰ ਚਲੀ ਗਈ, ਫਿਰ ਬਾਹਰੋਂ ਉਹ 'ਚ ਦੋਨੇ ਇਕੱਲੇ ਤੁਰੇ ਆਉਂਦੇ ਆ, ਕਾਫੀ ਕਲੀਅਰ ਚਿਹਰਾ ਨਜ਼ਰ ਆ ਰਿਹਾ ਵਾ ਕਿ ਜੇ ਕੋਈ ਉਹਨਾਂ ਨੂੰ ਜਾਣਦਾ ਪਛਾਣਦਾ ਹੋਵੇਗਾ ਕੋਈ, ਹੋ ਸਕਦਾ ਪੁਲਿਸ ਨੂੰ ਸਾਨੂੰ ਇਤਲਾਹ ਦੇ ਸਕਦਾ, ਕੋਈ ਕੋਈ ਜ਼ਿੰਮੇਵਾਰ ਸ਼ਹਿਰੀ ਹੋਏਗਾ।
ਹੂੰ ਹੂੰ ਹੂੰ
ਉਹ ਚਿਹਰਾ ਕਾਫੀ ਨਜ਼ਰ ਆ ਰਿਹਾ, ਜੋ ਜਾਣ ਦੇ ਟਾਈਮ ਹੀ ਉਹਨੇ ਕੋਈ ਘੂੰਘਟ ਥੋੜ੍ਹਾ ਵੱਡਾ ਜਿਹਾ ਕੀਤਾ, ਪਰ ਚਿਹਰਾ ਨਜ਼ਰ ਆ ਰਿਹਾ ਵਾ, ਕਾਫੀ ਆ ਰਿਹਾ ਬੰਦਾ, ਮੁੰਡੇ ਦਾ ਕਲੀਅਰ ਚਿਹਰਾ ਨਜ਼ਰ ਆ ਰਿਹਾ ਜਿਹੜਾ ਬੈਕ।
ਹੂੰ ਕਿਸ ਤਰ੍ਹਾਂ ਦੀ ਲੱਗ ਰਹੀ ਸੀ ਉਹ ਲੇਡੀ, ਮਤਲਬ ਪ- ਦੇਖਣ ਨੂੰ ਕਿੱਦਾਂ?
ਦੇਖਣ ਨੂੰ ਜੀ ਪੰਜਾਬ ਪੰਜਾਬੀ ਸੂਟ ਪਾਇਆ ਉਹਨੇ ਬਲੈਕ ਕਲਰ ਦਾ, ਕਿ ਕਾਫੀ ਕੋਈ ਠੀਕ ਡੀਲ ਡੋਲ ਦੀ ਲੱਗਦੀ, ਪੰਜ ਫੁੱਟ ਕੋਈ ਚਾਰ ਪੰਜ ਇੰਚ ਹਾਈਟ ਹੋਏਗੀ ਅਤੇ ਇੰਨੇ ਕੁ ਪੰਜ ਸਾਢੇ ਕੁ ਪੰਜ ਫੁੱਟ ਦਾ ਜਿਹੜਾ ਲੜਕਾ ਵਾ, ਮੇਰੇ ਖਿਆਲ ਤੀਹ ਪੈਂਤੀ ਸਾਲ ਦੇ ਕਰੀਬ ਦੋਨੇ ਲੱਗਦੇ ਆ।
ਅੱਛਾ। ਅੱਛਾ। ਹੂੰ ਹੂੰ
ਅਤੇ ਜੇ ਤਾਂ ਪੰਜਾਬੀ ਲੱਗਦੇ ਵੇਖਣ ਨੂੰ।
ਹੂੰ
ਹੁਣ ਸਾਨੂੰ ਅਪੀਲ ਸਾਰਿਆਂ ਨੂੰ ਸਾਡੇ ਚੈਨਲ ਤੁਹਾਡੇ ਚੈਨਲਾਂ ਰਾਹੀਂ ਕਿ ਜੇ ਕਿਸੇ ਨੂੰ ਪਤਾ ਲੱਗਦਾ ਜੀ ਉਹਨਾਂ ਬਾਰੇ, ਕਿ ਉਹ ਜਾਣਦਾ ਪਛਾਣਦਾ, ਕਿ ਸਾਨੂੰ ਇਤਲਾਹ ਦੇਵੇ। ਬਾਕੀ ਜਿਹੜਾ ਕੋਈ ਦੱਸਣ ਵਾਲੇ ਨੂੰ ਨਾ ਗੁਪਤ ਰੱਖਾਂਗੇ, ਵਾਜਬ ਇਨਾਮ ਦੇਵਾਂਗੇ ਜੋ ਆਪਾਂ ਦੇ ਸਕਦੇ ਹਾਂ ਕਰਾਂਗੇ।
ਇਹ ਕਦੋਂ ਦੀ ਗੱਲ ਹੈ ਜੀ?
ਇਹ ਸਾਰਾ ਪਿਛਲੀ ਰਾਤ ਦੀ ਗੱਲ ਹੈ ਜੀ ਜਿਹੜੀ ਹਾਂ, ਸੋਲਾਂ ਸਤਾਰਾਂ ਰਾਤ ਦੀ ਗੱਲ।
ਬੀਤੇ ਰਾਤ ਦੀ ਗੱਲ, ਸੋਲਾਂ ਸਤਾਰਾਂ ਰਾਤ ਦੀ ਗੱਲ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬਿਲਕੁਲ। ਅ, ਫਤਿਹਪੁਰ ਤੋਂ ਇੱਕ ਮਹਿਲਾ ਚੜ੍ਹੀ ਸੀਗੀ Ludhiana ਵਾਸਤੇ, Ludhiana ਦੇ ਵਿੱਚ ਆਉਣਾ ਸੀਗਾ ਉਹਨੇ ਆਪਣੇ ਪਤੀ ਦੇ ਕੋਲੋਂ, ਤੇ ਜਦੋਂ ਉਸਨੂੰ ਅ, ਟ੍ਰੇਨ ਤੋਂ ਉਤਰਦੀ ਹੈ ਤੇ ਉਹਦਾ ਇੱਕ ਸਾਲ ਦਾ ਬੱਚਾ ਅਗਵਾ ਹੋਇਆ ਮਿਲਦਾ ਵਾ, ਤੇ ਉਸ ਤੋਂ ਬਾਅਦ ਜੀਆਰਪੀ ਪੁਲਿਸ ਨੂੰ ਕੰਪਲੇਂਟ ਜਿਹੜੀ ਹੈ ਜਾਂਦੀ ਹੈ, ਤੇ ਉਸ ਤੋਂ ਬਾਅਦ ਜੀਆਰਪੀ ਪੁਲਿਸ ਜਿਹੜੀ ਕੀ ਹੈ ਐਕਸ਼ਨ ਮੋਡ 'ਤੇ ਸ਼ੁਰੂ ਹੋ ਜਾਂਦੀ ਹੈ ਤੇ ਲਗਾਤਾਰ ਸੀਸੀਟੀਵੀ ਖੰਗਾਲੇ ਜਾ ਰਹੇ। ਦੱਸਿਆ ਜਾ ਰਿਹਾ ਕਿ ਇੱਕ ਲੇਡੀ ਦੇ ਵੱਲੋਂ ਇਹ ਘਿਨਾਉਣੀ ਹਰਕਤ ਕੀਤੀ ਗਈ ਹੈ। ਲੇਡੀ ਦੇ ਵੱਲੋਂ ਇੱਕ ਬੱਚੀ ਅ, ਬੱਚੇ ਦਾ ਅਪਹਰਨ ਕੀਤਾ ਗਿਆ ਵਾ। ਦੱਸਿਆ ਜਾ ਰਿਹਾ ਜਿਹੜੀ ਮਹਿਲਾ ਉਤਰੀ ਸੀਗੀ Ludhiana ਦੇ ਰੇਲਵੇ ਸਟੇਸ਼ਨ 'ਤੇ, ਉਹਦੇ ਵੱਲੋਂ ਇਹ ਵੀ ਦੱਸਿਆ ਗਿਆ ਕਿ ਮੈਂ ਆਪਣੇ ਚਾਰ ਸਾਲ ਜਾਂ ਨੌ ਸਾਲ ਦੇ ਬੱਚੇ ਨੂੰ ਵਾਸ਼ਰੂਮ ਕਰਾਉਣ ਦੇ ਲਈ ਲੈ ਕੇ ਗਈ ਤੇ ਜਦੋਂ ਮੈਂ ਥੱਕ ਟੁੱਟ ਗਈ, ਉੱਥੇ ਸੋ ਗਈ, ਤੇ ਉਸ ਤੋਂ ਬਾਅਦ ਅਚਾਨਕ ਹੀ ਮੇਰੇ ਬੱਚੇ ਨੂੰ ਕਿਸੇ ਨੇ ਕਿਸੇ ਵੱਲੋਂ ਅਗਵਾ ਕਰ ਲਿੱਤਾ ਗਿਆ। ਲਗਾਤਾਰ ਪੁਲਿਸ ਸੀਸੀਟੀਵੀ ਕੈਮਰੇ ਖੰਗਾਲ ਰਹੀ ਹੈ, ਜਲਦ ਹੀ ਪੁਲਿਸ ਉਸ ਆਰ- ਆਰੋਪੀ ਨੂੰ ਪਕੜ ਲਵੇਗੀ। ਜੁੜੇ Ludhiana Live ਦੇ ਨਾਲ ਯੋਮ ਰਿਪੋਰਟ, ਧੰਨਵਾਦ।